ਆਜੋ ਭਾਜੀ।
ਅੱਛਾ ਭਾਜੀ, ਦੱਸ ਕੇ ਥੋੜੀ ਜਿਹੀ ਡਿਟੇਲ
ਦੋ ਘੰਟੇ ਹੋ ਗਏ ਆ ਸਾਨੂੰ ਪ੍ਰਸ਼ਾਸਨ ਉਡੀਕਦਿਆਂ ਨੂੰ ਆ ਤੁਹਾਡੇ ਮੀਡੀਆ ਰਾਹੀਂ ਅਸੀਂ ਦੱਸਣਾ ਚਾਹੁੰਦੇ ਆ ਕਿ ਦੋ ਘੰਟੇ ਹੋ ਗਏ ਆ ਸਾਨੂੰ ਪ੍ਰਸ਼ਾਸਨ ਨੂੰ ਉਡੀਕਦੇ ਆ, ਪ੍ਰਸ਼ਾਸਨ ਕੋਈ ਨਹੀਂਗਾ ਪਹੁੰਚਾ।
ਜੀ।
ਔਰ ਸਾਡਾ ਸਮਾਨ ਆ, ਸਾਡੇ ਮਹਾਂਪੁਰਸ਼ਾਂ ਦਾ ਸਮਾਨ ਆ, ਇਹਦੇ ਵਿੱਚ ਸਰਕਾਰ ਦਾ ਇੱਕ ਰੁਪਈਏ ਦਾ ਸਮਾਨ ਨਹੀਂਗਾ। ਤੇ ਅਸੀਂ ਆ ਜਿਹੜਾ ਤਾਲਾ ਲਾਇਆ ਹੋਇਆ ਆ, ਸਾਹਮਣੇ ਤਾਲਾ ਲੱਗਾ, ਇਹ ਤਾਲਾ ਤੋੜਨ ਲੱਗੇ ਆ। ਸਾਡੇ ਉੱਤੇ ਬਾਈ ਨੇਮ ਪਰਚੇ ਕੀਤੇ ਜਾਣ। ਮੈਂ ਨਿਰਮਲ ਸਿੰਘ ਮੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਨਿਸ਼ਾਨ ਸਿੰਘ ਜੀ ਜ਼ੋਨ ਪ੍ਰਧਾਨ, ਸਰਬਜੀਤ ਸਿੰਘ ਜੀ ਬੱਲ। ਮੈਂ ਨਾਂ ਪਤਾ ਕਿਉਂ ਦੱਸਣਾ, ਇਹਦਾ ਨਾਂ ਲੱਭਣ ਦੀ ਲੋੜ ਨਾ ਪਵੇ, ਕਿਉਂਕਿ ਕਈ ਵਾਰ ਕਹਿੰਦੇ ਨਾਂ ਗੁਪਤ ਰੱਖ ਗਏ ਆ। ਰਘਬੀਰ ਸਿੰਘ ਜੀ ਸਾਡੇ, ਹੋਰ ਸਾਡੇ ਆਗੂ ਸਾਹਿਬਾਨ ਖੜੇ ਆ, ਅਸੀਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਥੇਬੰਦੀ ਵੱਲੋਂ, ਨਾ ਕਿ ਕਿਸੇ ਪਾਰਟੀ ਵੱਲੋਂ। ਬਲਦੇਵ ਸਿੰਘ ਜੀ ਸਾਡੇ ਸਕੱਤਰ, ਜ਼ੋਨ ਸਕੱਤਰ, ਉਹ ਵੀ ਆਪ ਨਾਲ ਹੀ ਖੜੇ ਆ ਸਾਡੇ, ਕਿਉਂਕਿ ਨਾ ਮੈਂ ਬੋਲਣ ਡਿਆ ਵੀ ਸਾਡੇ ਤੇ ਪਰਚਾ ਕਰ ਦਿਓ, ਕੋਈ ਗੱਲ ਨਹੀਂ, ਤੁਹਾਡੇ ਪਰਚਿਆਂ ਪੁਰਚਿਆਂ ਤੋਂ ਅਸੀਂ ਨਹੀਂ ਡਰਦੇ। ਅਸੀਂ ਦੋ ਘੰਟੇ ਤੁਹਾਡੀ ਵੇਟ ਕਰਕੇ ਤੇ ਦਿੱਤਾ ਹੋਇਆ ਸਾਡੇ ਲੋਕਾਂ ਦਾ ਦਾਨ, ਜਿੱਥੇ ਤੁਸੀਂ ਡਾਕਾ ਮਾਰਨਾ ਚਾਹੁੰਦੇ ਹੋ, ਉਹ ਡਾਕਾ ਤੁਹਾਡਾ ਨਹੀਂ ਵੱਜਣ ਦੇਣਾ। ਉਹ ਅਸੀਂ ਤਾਲਾ ਤੋੜਨ ਲੱਗੇ ਆ। ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਪਰਚਾ ਕਰਨਾ ਸਭ ਤੋਂ ਪਹਿਲਾਂ ਨਿਰਮਲ ਸਿੰਘ ਮੰਡ ਦੇ ਕਰਿਓ, ਮੁਖੀ ਨਿਰਮਲ ਸਿੰਘ ਮੰਡ ਨੂੰ ਬਣਾਇਓ, ਉਹ ਤੋਂ ਬਾਅਦ ਸਾਡੇ ਵੀਰਾਂ ਦਾ ਨਾਂ ਲਿਖਿਓ। ਮੈਂ ਆਪਣੇ ਹੱਥੀਂ ਇਹ ਤਾਲਾ ਖੋਲ੍ਹਣ ਲੱਗਾ ਆ। ਚਾਬੀ ਸਾਨੂੰ ਲੱਭ ਗਈ ਆ, ਕਿਉਂਕਿ ਤਾਲਾ ਸਾਡਾ ਆ, ਚਾਬੀ ਲੱਭ ਗਈ, ਚਾਬੀ ਤਾਂ ਕੇ ਤਾਲਾ ਖੋਲ੍ਹਣ ਲੱਗਾ ਆ। ਜੇ ਕਿੰਨੇ ਪਰਚਾ ਕਰਨਾ ਜੀ ਸਦਕੇ ਕਰੋ, ਅਸੀਂ ਪਰਚਿਆਂ ਤੋਂ ਨਹੀਂ ਡਰਦੇ। ਪਰਚਿਆਂ ਦੇ ਵਿੱਚ ਜੀ ਆ ਤੇ ਪਰਚਿਆਂ 'ਚ ਹੀ ਮਰਨਾ ਆ। ਇੱਕ ਅਸੀਂ ਇਹ ਲੋਕਾਂ ਵਾਸਤੇ ਲੜਾਈ ਲੜਦੇ ਆ, ਅਸੀਂ ਕੋਈ ਘਰੇਲੂ ਨਹੀਂ ਲੜਾਈ ਲੜਦੇ। ਇਸ ਕਰਕੇ ਬੇਨਤੀ ਆ ਮੀਡੀਆ ਜਰਾਏ, ਫੇਰ ਦੁਬਾਰਾ ਫੇਰ ਮੀਡੀਆ ਦਾ ਵੀ ਧੰਨਵਾਦ ਕਰਦੇ ਆ, ਕਿਉਂਕਿ ਸਾਡੇ ਲੋਕਾਂ ਦੀ ਆਵਾਜ਼ ਆ ਜਿਹੜੀ ਇਹ ਚੁੱਕਦੇ ਆ। ਹੁਣ ਅਸੀਂ ਤਾਲਾ ਖੋਲ੍ਹਣ ਲੱਗੇ ਆ, ਫੇਰ ਪ੍ਰਸ਼ਾਸਨ ਨੂੰ ਬੇਨਤੀ ਸ਼ਰਤ ਜਿਹੜਾ ਬਣਦੀ ਕਾਰਵਾਈ ਕੀਤੀ ਜਾਵੇ।
ਇੱਧਰ ਆ ਜਾ, ਇੱਧਰ ਆ ਜਾ ਬਾਜੂ, ਇੱਥੇ ਆ ਜਾ।
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਰਕਾਰ ਪ੍ਰਸ਼ਾਸਨ ਲੋਟੂ ਪੰਜਾਬ ਸਰਕਾਰ ਲੋਕਾਂ ਦਾ ਏਕਾ ਲੋਕਾਂ ਦਾ ਏਕਾ ਉਹ ਹੜ੍ਹ ਪੀੜਤਾਂ ਦਾ ਏਕਾ ਪੰਜਾਬ ਸਰਕਾਰ ਉਹ ਦਾਰੂ ਨਾਲ ਡੱਕੇ ਹੋਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਦਾਰੂ ਨਾਲ ਡੱਕੇ ਹੋਏ ਪ੍ਰਸ਼ਾਸਨ ਵਾਲੇ
ਮੁਰਦਾਬਾਦ।
ਇਹ ਪੀਤੀ ਖਾਧੀ ਦੀ ਰਾਤੀ ਸਾਰਾ ਕੰਮ ਕੀਤਾ ਉਹਨਾਂ ਨੇ, ਸਾਰਾ ਰਾਤੀ ਦਾਰੂ ਪੀਤੀ ਹੋਈ ਦੇਖ ਰਹੀ ਸੀ ਵੀ ਆ ਸਾਡਾ ਹੀ ਤਾਲਾ, ਉੱਤੇ ਆ ਕਪੜਾ ਜਿਹਾ ਵਲੇਟ ਗਿਆ ਇਹਦੇ ਉੱਪਰ।
ਆਹ ਕੱਪੜਾ ਵੀ ਮੇਰੇ ਕੋਲ ਆ, ਆਹ ਕੱਪੜਾ ਮੇਰੇ ਕੋਲ ਆ, ਸਬੂਤ ਦੇ ਤੌਰ ਤੇ ਕਿ ਮੈਂ ਖੋਲ੍ਹਿਆ ਤਾਲਾ,
ਕਪੜਾ ਕੋਲ ਕਿਉਂਕਿ ਲੋਕਾਂ ਦੇ ਵੱਲੋਂ ਦਿੱਤਾ ਹੋਇਆ ਦਾਨ ਆ।
ਬੋਲੇ ਸੋ ਨਿਹਾਲ।
ਨਹੀਂ।
ਦਾਸ ਹਰਜਿੰਦਰ ਸਿੰਘ ਮੰਡ, ਸੰਘਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਮੀਰੀ ਪੀਰੀ ਸ੍ਰੀ ਹਰਗੋਬਿੰਦਪੁਰ ਕਮਾਨ। ਇਹ ਰਾਸ਼ਨ ਅਸੀਂ ਲੱਖ ਡੇਢ ਲੱਖ ਰੁਪਈਏ ਦਾ ਆਪਣੇ ਕੋਲੋਂ ਖਰਚ ਕਰਕੇ, ਇਹ ਮੇਰੇ ਕੋਲ ਸਾਡੇ ਕੋਲ ਵੀਡੀਓ ਹੋਣਗੀਆਂ, ਤੁਹਾਡੇ ਕੋਲ ਵੀ ਹੋਣਗੀਆਂ। ਆ ਮੇਰੀਆਂ ਟਰਾਂਸਲੇਸ਼ਨ ਸਾਡੀਆਂ ਪਈਆਂ ਵਾ, ਪੈਸੇ ਕਢਾ ਕੇ ਅਸੀਂ ਦੁਕਾਨਾਂ ਤੋਂ ਸੌਦਾ ਲੈ ਕੇ ਇੱਥੇ ਛੱਡ ਕੇ ਗਏ ਅਸੀਂ। ਇਹ ਕੀ ਲੱਗਦੇ ਤਾਂ ਸਮਾਨ ਦੇ?
ਪੂਰੀ ਡਿਟੇਲ ਚ ਦੱਸਿਓ, ਜਿੰਦਾ ਕਿਹਨਾਂ ਨੇ ਲਾਇਆ, ਕਦੋਂ ਲਾਇਆ?
ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਹੁਣ ਸਾਨੂੰ ਪਤਾ ਲੱਗਾ, ਅਸੀਂ ਉਹ ਜੂਨ ਚ ਉਧਰੋਂ ਆਏ ਆ। ਅਸੀਂ ਗੁਰਦਾਸਪੁਰ ਜ਼ਿਲ੍ਹੇ ਚੋਂ ਆਏ ਉਧਰੋਂ। ਸਾਨੂੰ ਨਿਰਮਲ ਸਿੰਘ ਨੇ ਫੋਨ ਕੀਤਾ, ਅਸੀਂ ਲੈ ਕੇ ਆਏ, ਉਹਨਾਂ ਦੇ ਸੱਦੇ ਤੇ ਆਏ ਆ। ਅਸੀਂ ਆਪਣੇ ਕੋਲੋਂ ਸੌਦਾ ਲੈ ਕੇ ਇੱਥੇ ਆਪਣੇ ਛੱਡ ਕੇ ਗਏ ਆ। ਸਾਨੂੰ ਰੋਸ ਇਹ ਆ ਭਈ ਦਸ ਦਸ ਰੁਪਈਏ ਇਕੱਠੇ ਕਰਕੇ ਜ਼ਿਮੀਂਦਾਰਾਂ ਕੋਲੋਂ ਸੌ ਸੌ ਰੁਪਈਏ ਇਕੱਠੇ ਕਰਕੇ ਆਪਣੇ ਬੱਚਿਆਂ ਕੋਲੋਂ ਪੈਸੇ ਮੰਗਵਾ, ਲੱਖ ਡੇਢ ਲੱਖ ਦਾ ਸੌਦਾ ਅਸੀਂ ਛੱਡ ਕੇ ਗਏ ਆ। ਇਹਨਾਂ ਦਾ ਕੀ ਹੱਕ ਇਹਦੇ ਤੇ ਸੌਦੇ ਤੇ? ਇਹ ਨਹੀਂ ਕੰਮ ਨਹੀਂ ਹੋਣ ਦੇਵਾਂਗੇ ਅਸੀਂ। ਸਾਡੇ ਦੇ ਪਰਚਾ ਜਿਹੜੀ ਸਰਕਾਰ ਨੇ ਕਰਨਾ ਉਹ ਕਰ ਦੇਵੇ।
ਸਰਕਾਰ ਲੋਕਾਂ ਦੇ ਭੇਜੇ ਹੋਏ ਸਮਾਨ ਤੇ ਕਬਜ਼ਾ ਕਰਨਾ ਚਾਹੁੰਦੀ।
ਦੇਖੋ ਜੀ, ਤੁਹਾਡੇ ਹੁੰਦੇ ਆ, ਤੁਹਾਡੇ ਹੁੰਦਿਆਂ ਰਾਤ ਸਭ ਕੁਝ ਹੋਇਆ ਹੋਊਗਾ, ਮੀਡੀਆ ਵਾਲੇ ਦੇ ਹੁੰਦਿਆਂ ਹੋਊਗਾ ਸਭ ਕੁਝ। ਉਹ ਸਾਡੇ ਸਾਡੇ ਘਰਾਂ ਤੇ ਕਬਜ਼ਾ ਕਰੋ ਜਿੱਥੋਂ ਸਮਾਨ ਆਉਂਦਾ।
ਜਲੰਧਰੋਂ ਆਏ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਘਰਾਂ ਦੇ ਜਿੱਥੇ ਜਿੰਦੇ ਲਾਓ, ਜਿੱਥੋਂ ਸਮਾਨ ਆਉਂਦਾ ਉੱਥੇ ਜਿੰਦੇ ਲਾਓ। ਇੱਥੇ ਕਾਹਨੂੰ ਲਾਉਂਦੇ ਗਰੀਬਾਂ ਦੇ ਸਮਾਨ ਦੇ ਉੱਤੇ?
ਮਜ਼ਬੂਤ ਹੈ।
ਜਨਰੇਟਰ ਚਲਾਓ ਯਾਰ, ਜਨਰੇਟਰ ਚਲਾਓ। ਬੋਲੇ ਸੋ ਨਿਹਾਲ। ਕੋਈ ਗੱਲ ਨਹੀਂ, ਆਪਾਂ
ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ ਆ ਜਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਆ ਅਸੀਂ ਤੁਹਾਡੇ ਜਰੀਏ।